ਮੈਂ ਕਹਿਣਾ ਚਾਹੁੰਦਾ, ਜੋ ਭਾਈ ਬਲਦੇਵ ਸਿੰਘ ਜੀ ਨੇ ਕਿਹਾ, ਇਹਨਾਂ ਦਾ ਦਰਦ ਭਰਿਆ ਬਿਆਨ ਤੁਸੀਂ ਸੁਣ ਲਿਆ ਆ। ਜ਼ਰੂਰ ਸਿੱਖ ਕੌਮ ਨੂੰ ਧਰਮੀ ਫੌਜੀਆਂ ਦੀ ਬਾਂਹ ਫੜਨੀ ਚਾਹੀਦੀ ਆ। ਵਿਸ਼ੇਸ਼ ਤੌਰ ਤੇ ਜਿੱਥੇ ਬਾਕੀ ਤੁਸੀਂ ਸ਼ਹੀਦਾਂ ਦਾ ਸਨਮਾਨ ਕਰਦੇ ਆ, ਜਿਹਨੇ ਕਿਹਾ ਵੀ ਸਾਨੂੰ ਕਦੀ ਮੀਟਰ ਦਾ ਸਰੋਪਾ ਨਹੀਂ ਮਿਲਿਆ, ਵਿਸ਼ੇਸ਼ ਤੌਰ ਤੇ ਧਰਮੀ ਫੌਜੀਆਂ ਦਾ ਕਦਰ ਕਰਕੇ ਚਲੋ ਸਰੋਪਾ ਵੀ ਦਿੱਤਾ ਜਾਵੇ ਔਰ ਮਾਇਕ ਤੌਰ ਤੇ ਇਹਨਾਂ ਦਾ ਸਨਮਾਨ ਕੀਤਾ ਜਾਵੇ। ਅਸੀਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ, ਆਉਣ ਵਾਲੇ ਸਮੇਂ 'ਚ ਅਸੀਂ ਛੋਟੇ ਲੈਵਲ ਤੇ ਜਿੰਨੇ ਵੀ ਹੋ ਸਕੇ ਧਰਮੀ ਫੌਜੀਆਂ ਦਾ ਜ਼ਰੂਰ ਸਤਿਕਾਰ ਕਰਾਂਗੇ ਔਰ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਕੋਈ ਯਾਦਗਾਰ ਬਣਾਈ ਜਾਵੇ।
ਬੜੇ ਲੰਮੇ ਸਮੇਂ ਤੋਂ ਇਹ ਸੰਘਰਸ਼ ਲੜ ਰਹੇ ਨੇ, ਤੁਸੀਂ ਵੀ ਇਹਨਾਂ ਦੇ ਹੱਕ ਵਿੱਚ ਉਤਰੇ ਹੋ, ਕੀ
ਮੈਂ ਇਹ ਸੰਘਰਸ਼ ਲੜ ਰਿਹਾ ਜੀ, ਕੌਮ ਵਾਸਤੇ ਲੜਿਆ, ਪਰ ਜੇ ਕਿਸੇ ਨੇ ਨਹੀਂ ਪਹਿਲਾਂ ਗੱਲ ਸੁਣੀ, ਮੈਂ ਉਹਨਾਂ ਨੂੰ ਫਿਰ ਬੇਨਤੀ ਕਰਦਾ ਆਪਣੇ ਆ, ਜ਼ਰੂਰ ਇਹਨਾਂ ਦੀ ਗੱਲ ਨੂੰ ਸੁਣੋ। ਉਹਨੇ ਆਪੇ ਦੱਸਤਾ, ਹੋਰ 10 ਸਾਲਾਂ ਨੂੰ ਇੱਥੇ ਕੋਈ ਧਰਮੀ ਫੌਜੀ ਨਹੀਂ ਲੱਭਣਾ। ਇਹਨਾਂ ਦੀ ਵਿਸ਼ੇਸ਼ ਤੌਰ ਤੇ ਯਾਦਗਾਰ ਬਣਾਈ ਜਾਵੇ। ਕੋਈ ਇਕੱਲੇ ਇਕੱਲੇ ਤੁਸੀਂ ਦੇਖੋ, ਸੰਤਾਂ ਮਹਾਂਪੁਰਸ਼ਾਂ ਦੇ ਜਨਮ ਦਿਨ ਮਨਾਏ ਜਾ ਰਹੇ ਆ, ਉਹਨਾਂ ਦੀਆਂ ਯਾਦਗਾਰਾਂ ਮਨਾਈ ਜਾ ਰਹੀਆਂ, ਠੀਕ ਆ, ਉਹਨਾਂ ਦਾ ਸਤਿਕਾਰ ਆ, ਪਰ ਧਰਮੀ ਫੌਜੀਆਂ ਨੇ ਜਿਨ੍ਹਾਂ ਨੇ ਆਪਣੀਆਂ ਨੌਕਰੀਆਂ ਛੱਡੀਆਂ, ਬੇਗਿਣਤੀ ਆ, ਸੌਆਂ ਸੈਂਕੜਿਆਂ ਵਿੱਚ, ਇੱਕ ਦੋ ਨਹੀਂ ਹੈਗੇ, ਉਹਨਾਂ ਦੀ ਵੀ ਕੋਈ ਯਾਦਗਾਰ ਬਣਾਈ ਜਾਵੇ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੇ ਜਦੋਂ ਜੂਨ 84 ਵਿੱਚ ਅਟੈਕ ਹੋਇਆ ਸੀ, ਧਰਮੀ ਫੌਜੀਆਂ ਦੀ ਕੀ ਕੁਰਬਾਨੀ ਆ। ਵਿਸ਼ੇਸ਼ ਤੌਰ ਤੇ ਮੈਂ ਤਾਂ ਇਹੀ ਕਹਾਂ, ਜਿਹੜੀ ਗੈਲਰੀ ਬਣੀ ਆ, ਗੈਲਰੀ ਦੇ ਵਿੱਚ 10-12 ਫੋਟੋਆਂ ਲਾ ਕੇ ਇਹਨਾਂ ਦੀਆਂ ਜਿਹੜੇ ਸ਼ਹੀਦ ਹੋਏ ਆ, ਇਹਨਾਂ ਦਾ ਇਤਿਹਾਸ ਲਿਖਿਆ ਜਾਵੇ। ਇਸ ਕਰਕੇ ਜਿਹੜੇ ਜਿਹਨੇ ਮੌਜੂਦਾ ਆ, ਉਹਨਾਂ ਦਾ ਨਾਮ ਲਿਖ ਕੇ, ਲਿਸਟ ਬਣਾ ਕੇ, ਪਿੰਡਾਂ ਦੇ ਐਡਰੈਸ ਲਿਖ ਕੇ ਲਿਖਿਆ ਜਾਵੇ, ਇਹਨਾਂ ਦੀ ਬੜੀ ਕੁਰਬਾਨੀ ਆ। ਹਾਂਜੀ, ਮੇਰਾ ਨਾਮ ਜੀ ਬਲਦੇਵ ਸਿੰਘ ਹੈ ਜੀ।
ਮੈਂ ਸਿੱਖ ਧਰਮ ਫੈਡਰੇਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਜਿੱਥੇ ਪ੍ਰੈਸ ਦਾ ਧੰਨਵਾਦ ਕਰਦਾ, ਉੱਥੇ ਮੈਂ ਵੀਰ ਬਲਦੇਵ ਸਿੰਘ ਦਾ ਵੀ ਧੰਨਵਾਦ ਕਰਦਾ। ਔਰ ਤੁਹਾਂ ਕਿਹਾ ਕਿ ਉਹ ਆਏ ਨੇ, ਆਏ, ਅਸੀਂ ਉਹਨਾਂ ਨੂੰ ਬਹੁਤ ਸਤਿਕਾਰ ਦੇ ਨਾਲ ਮਿਲੇ ਹਾਂ ਔਰ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ। ਔਰ ਮੈਂ ਇਹ ਗੱਲ ਕਹਿਣ ਤੋਂ ਕੋਈ ਸੰਕੋਚ ਨਹੀਂ ਕਰੂੰਗਾ ਕਿ ਜੇ ਉਹ ਸਾਡੀ ਸਿੱਖ ਕੌਮ ਦੇ ਵਾਰਸਾਂ ਦੇ ਫਰਜ਼ ਹੀ ਉਹ ਭਾਈ ਬਲਦੇਵ ਸਿੰਘ ਜੀ ਕਰ ਰਹੇ ਨੇ। ਔਰ 12 ਦੇ ਵਿੱਚ ਭਾਈ ਰਣਧੀਰ ਸਿੰਘ ਯੂਕੇ ਵਾਲੇ ਟੀਵੀ ਚੈਨਲ ਦੇ ਮਾਲਕ ਨੇ ਕੀਤੇ ਸੀ। ਔਰ ਮੈਂ ਇੱਥੇ ਜਿਹੜਾ ਵਾ ਇਹਨਾਂ ਦੇ ਨਾਲ ਹੀ ਨਹੀਂ ਕੱਲਾ, ਮੈਂ ਇਹ ਨਹੀਂ ਗੱਲ ਕਹਿਣੀ ਚਾਹੁੰਦਾ ਕਿ ਧਰਮੀ ਫੌਜੀਆਂ ਨੇ ਜਿਨ੍ਹਾਂ ਨੇ ਇੱਕ ਮਤਲਬ ਸਿੱਧੇ ਤੌਰ ਤੇ ਲਈਏ ਨਾ ਟੈਂਕ ਤੇ ਤੋਪਾਂ ਨਾਲ ਮੱਥਾ ਲਾਇਆ ਸੀ ਔਰ ਧਰਮ ਤੇ ਕੌਮ ਦੀ ਖਾਤਰ ਲਾਇਆ ਸੀ, ਅੱਜ ਇਹਨਾਂ ਦੀ ਕੁਰਬਾਨੀ ਦਾ ਮੁੱਲ ਜਿਹੜਾ ਸਿੱਖ ਕੌਮ ਨੂੰ ਪਾਉਣ ਦਾ ਜਿਹੜਾ ਦੀ ਲੋੜ ਆ। ਜੇਕਰ ਸਾਡੇ ਸਿੱਖ ਕੌਮ ਦੇ ਵਾਰਸ ਨਹੀਂ ਕਰਦੇ, ਜੇਕਰ ਵੋਟਾਂ ਦੀ ਰਾਜਨੀਤੀ ਕਰਦੇ, ਤੇ ਸਾਡੀ ਸਿੱਖ ਕੌਮ ਜਿਹੜੀ ਆ ਸਾਡੇ ਮਗਰ ਆ ਕੇ ਤੇ ਇਹਨਾਂ ਵਰਗੂ ਸਾਡੇ ਜਿਹੜਾ ਸਤਿਕਾਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਧਰਮੀ ਫੌਜੀਆਂ ਵੱਲੋਂ ਸਰਦਾਰ ਬਲਦੇਵ ਸਿੰਘ ਜੀ, ਯੂਕੇ ਅੰਮ੍ਰਿਤ ਸੰਚਾਰ ਕਮੇਟੀ ਤੇ ਉਧਰ ਹੋਰ ਯੂਰਪ ਕੰਟਰੀਆਂ ਦੇ ਜਿਹੜੇ ਬਾਹਰ ਦੇ ਸਾਡੀ ਸਿੱਖ ਸੰਗਤ ਹੈ, ਉਹਨਾਂ ਅੱਗੇ ਅਪੀਲ ਕਰਦਾ ਕਿ ਅਸੀਂ ਆਪਣੇ SGPC ਦੇ ਪ੍ਰਧਾਨ ਪਹਿਲੋਂ ਜਿਹੜੇ ਸਰਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਉਸ ਤੋਂ ਬਾਅਦ, ਉਸ ਤੋਂ ਪਹਿਲੋਂ ਬਡੂੰਗਰ ਸਾਹਿਬ ਤੇ ਉਸ ਤੋਂ ਬਾਅਦ ਧਾਮੀ ਸਾਹਿਬ, ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰ ਚੁੱਕਾ। ਅਸੀਂ ਸਾਰੇ ਧਰਮੀ ਫੌਜੀ ਕਰ ਚੁੱਕੇ ਹਾਂ ਭਈ 6 ਜੂਨ ਤੱਕ ਘੱਲੂਘਾਰਾ ਮਨਾਇਆ ਜਾਂਦਾ। ਇੱਕ ਦਿਨ 7 ਜੂਨ ਤੋਂ ਸਾਡਾ ਸ਼ੁਰੂ ਹੁੰਦਾ ਤੇ ਧਰਮੀ ਫੌਜੀਆਂ ਦਾ ਇੱਕ ਦਿਨ ਸਾਡਾ ਨਾਲ ਜੋੜਿਆ ਜਾਏ ਤੇ ਆਪਣੇ ਯਾਦਗਾਰ ਸਾਡੇ ਧਰਮੀ ਫੌਜੀਆਂ ਦੇ ਬਣਾਉਣ ਵੱਲੋਂ ਅਸੀਂ ਬਹੁਤ ਬੇਨਤੀ ਕਰ ਚੁੱਕੇ ਹਾਂ। ਇਹਨਾਂ ਕਿਸੇ ਨਹੀਂ ਕੀਤੀ। ਅਸੀਂ ਸਰਦਾਰ ਬਲਦੇਵ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਤੌਰ ਤੇ ਗੁਰਦੁਆਰਾ ਅਬੋਹਰ ਬਾਈਪਾਸ ਦੇ ਉੱਤੇ ਸ਼ਹੀਦ ਸਿੱਖ ਧਰਮੀ ਫੌਜੀਆਂ ਦਾ ਬਣਾ ਰਹੇ ਹਾਂ। ਸੋ ਸਾਡੀ ਸਾਰੀ ਸੰਗਤ ਨੂੰ, ਬਾਹਰ ਦੀਆਂ ਸੰਗਤਾਂ ਨੂੰ, ਆਪਣੇ ਵੱਸ ਦੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਹ ਸਾਡੀ ਵੱਧ ਤੋਂ ਵੱਧ ਇਹਨਾਂ ਦੇ ਥਰੂ ਮਦਦ ਕਰਨ। ਔਰ ਅਸੀਂ ਇਹ ਨਹੀਂ ਕਿ ਕਿਸੇ ਨੂੰ, ਸਾਡੇ ਸਾਰੇ ਧਰਮੀ ਫੌਜੀ ਤਕਰੀਬਨ ਹੁਣ ਰੋਟੀ ਖਾਂਦੇ ਸਹੀ ਨੇ, ਦੋ ਚਾਰ ਪਰਿਵਾਰ ਛੱਡ ਕੇ। ਇਹਨਾਂ ਨੂੰ ਕਿਸੇ ਨੂੰ ਮਤਲਬ ਇੰਨੀ ਲੋੜ ਨਹੀਂ ਕਿ ਜਿਹੜਾ ਰੋਟੀ ਵੀ ਨਾ ਖਾਂਦੇ ਹੋਣ ਤੇ ਉਹਨਾਂ ਦੀ ਮਦਦ ਕੀਤੀ ਜਾਏ, ਪਰ ਕੁਝ ਪਰਿਵਾਰ ਦੋ ਚਾਰ ਹੈ ਜਿਹੜਾ ਦੇ ਲੋੜਵੰਦ ਵੀ ਹੈਗੇ ਨੇ। ਤੋ ਅਸੀਂ ਬੇਨਤੀ ਇਹ ਕਰਦੇ ਹਾਂ ਆਪਣੇ ਤੌਰ ਤੇ ਕਿ SGPC ਨੇ ਸਾਡੀ ਨਹੀਂ ਮੰਨੀ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੇਨਤੀ ਕੀਤੀ ਸੀ ਇਕੱਠੇ ਹੋ ਕੇ 2 ਸਾਲ ਪਹਿਲੋਂ ਕਿ ਸਾਡਾ ਇੱਕ ਦਿਨ ਘੱਲੂਘਾਰਾ ਸਾਹਿਬ ਦੇ ਨਾਲ ਜੋੜਿਆ ਜਾਏ। ਸੋ ਉਹਨਾਂ ਨੇ ਵੀ ਕਿਹਾ ਕਿ ਸਾਨੂੰ ਭਰੋਸਾ ਦਿੱਤਾ ਹੀ ਕਰਾਂਗੇ, ਪਰ ਹੋਈ ਅਜੇ ਤੱਕ ਨਹੀਂ। ਸੋ ਸਾਡੀ ਇੱਕ ਸ਼ਹੀਦ ਦੀ ਜਗ੍ਹਾ ਦੇ ਵਿੱਚ ਇੱਥੇ ਨਾਲ ਕਿਹਾ ਸੀ ਕਿ ਸਾਡੀ ਨਾਲ ਨਾ ਜੋੜਿਆ ਜਾਏ, ਉਹ ਵੀ ਨਹੀਂ ਬੇਨਤੀ ਮੰਨੀ। ਸੋ ਅਸੀਂ ਹੁਣ ਲਾਸਟ ਅਪੀਲ ਆਪ ਕਰਦੇ ਹਾਂ ਕਿ ਜਿਹੜੀ ਆਪ ਅਸੀਂ ਜਗ੍ਹਾ ਬਣਾ ਰਹੇ ਹਾਂ ਅਬੋਹਰ ਬਾਈਪਾਸ ਤੇ, ਉਹਦੇ ਵਿੱਚ ਸਾਡੀ ਜ਼ਰੂਰ ਵੱਧ ਤੋਂ ਵੱਧ ਮਦਦ ਕੀਤੀ ਜਾਏ ਤਾਂ ਕਿ ਸਮੂਹ ਸਾਰੇ ਜਿੰਨੇ ਧਰਮੀ ਫੌਜੀ ਉਹਨਾਂ ਦਾ ਇੱਕ ਸ਼ਹੀਦੀ ਜਗ੍ਹਾ, ਸਮੂਹ ਧਰਮੀ ਸਿੱਖ ਫੌਜੀਆਂ ਦਾ ਸ਼ਹੀਦੀ ਜਗ੍ਹਾ ਬਣ ਸਕੇ। ਸੋ ਇੰਨੀ ਗੱਲ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।